ਕੱਪ ਤੋਂ ਪਿੰਨ ਦੇ ਬੜੀ ਬਾੜੀ ਟੋਕਦਾਈ ਖਵਰਿਆ ਜਿਹੜੀ ਹੋਇਆ ਜੋ ਵੀ ਇਹ ਜਿਹੜੀ ਗੱਲ ਆਈ ਹੈ ਸੁੰਦੇ ਵਿੱਚ ਕਿ ਜਿਹੜੀ ਪੈਲੀ ਪੰਚਾਇਤੀ ਸੀ ਉਥੇ ਥੇਲੇ ਪਿੰਡ ਦੇ ਵਿੱਚ ਤੇ ਕਾਫੀ ਬੇਸੋਜ ਕੋਈ ਜੱਜ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਵੋਂਦਾ ਸੀ ਤਾਂ ਉਹ ਜਿਹੜਾ ਇਹ ਹੈਗਾ ਕਰੋੜ ਨੇ ਜਿਹੜਾ ਸਾਰਾ ਜਿਹੜਾ ਜੋ ਵੀ ਕਾਰਵਾਈ ਬੰਦੀ ਸੀ ਉਹ ਪੰਚਾਇਤ ਦੇ ਹਵਾਲੇ ਕਰਦੀ ਸੀ ਤੇ ਸਰਪੰਚ ਸਾਹਿਬ ਔਰ ਉਹਦੀ ਪੂਰੀ ਪੰਚਾਇਤ ਸੀ ਅੱਜ ਉਹ ਪੈਲੀ ਉੱਤੇ ਤੋਂ ਕਬਜ਼ਾ ਲੈਣ ਗਿਆ ਤੇ ਜਿਹੜਾ ਜੱਜ ਸਿੰਘ ਨਾਂ ਦਾ ਵੀ ਬੈਠੀ ਕੋਠੇ ਉੱਪਰ ਬੈਠਾ ਸੀ ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ ਜਿਸ ਦੇ ਸਾਡਾ ਸਰਪੰਚ ਪ੍ਰਭਜੀ ਸਿੰਘ ਜਖਮੀ ਹੋਇਆ ਹੈ ਜਿਹਨੂੰ ਇੱਕੋ ਅੰਬਰਸਰ ਵਾਸਤੇ ਰਹਿਬਰ ਕਰਦਾ ਲੱਗੇ ਨੇ ਔਰ ਮੈਂ ਪ੍ਰਸ਼ਾਸਨ ਨੂੰ ਵੀ ਆ ਕੇ ਆ ਡੀਐਫੀ ਸਾਹਿਬ ਨਾਲ ਵੀ ਗੱਲ ਹੋ ਗਈ ਕਿ ਸਖਤ ਤੋਂ ਸਖਤ ਜਿਹੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੋਂ ਇਦਾਂ ਦੀ ਗਾਹ ਨਾ ਖੜਨਾ ਵਾਪਸ ਕਿਹੜਾ ਪਿੰਡ ਜੀ ਚੇਲੇ ਜੀ ਜਿਹੜੀ ਅੱਜ ਪਿੰਡ ਚੇਲੇ ਗੋਲੀ ਚੱਲੀ ਹੈ ਜੀ ਕੀ ਇਹ ਸਾਰਾ ਮਸਲਾ ਜੀ ਉਨੀ ਗਰਾਂਬਦਾ ਜ਼ਿਲ੍ਹਾ ਗਰਾਂਬਦਾ ਪੰਜਾਬ ਦੀ ਪਿੰਡ ਹੁੰਦੀ ਹੈ ਤੇ ਉਥੋਂ ਗੋਲ ਚਲਾਤੀ ਜੱਜ ਵੀਰ ਸਿੰਘ ਨੇ ਦੇਸ ਪੰਚ ਤੇ ਵੱਢ ਗਈ ਕਿ ਕਿੰਨੀਆਂ ਗੋਲੀਆਂ ਚਲਾਈਆਂ ਜੀ ਇਹਨਾਂ ਗੋਲੀਆਂ 20 25 ਫਾਇਰ ਕੀਤੀਆਂ 60 ਫਾਇਰ ਕਰਦੇ ਜੀ ਤੁਸੀਂ ਮੈਂਬਰ ਜੇ ਪੰਚਾਇਤ ਮੈਂਬਰ ਜੀ ਹਾਂਜੀ ਜੀ ਮੈਂ ਇੱਕ ਬੈਕ ਮੈਂਬਰ ਐ ਤੇ ਗੋਲੀ ਕਿੱਥੇ ਵੱਜੀ ਹੈ ਜੀ ਗੋਲੀ ਧੌਂਡ ਤੇ ਬਾਬਾ ਵਾਲ ਵਲ ਵੱਜਾ ਪੰਚ ਨੇ ਤੇ ਕੋਈ ਪੁਲਿਸ ਪਹੁੰਚੀ ਜੀ ਮੌਕੇ ਤੇ ਪੁਲਿਸ ਕੋਲ ਹੁਣ ਗਈ ਜੱਜ ਦੇ ਘਰ ਕੀ ਮੰਗ ਕਰਦੇ ਤੂੰ ਮੰਗੇ ਕਾਨੂੰਨੀ ਕਾਰਵਾਈ ਮੰਗ ਰਹੇ ਹਾਂ ਜੀ ਹੁਣ ਜੀ ਦੀ ਬੱਚਾ ਹੁਣ ਲੀ ਦਾ ਕਿਹੜਾ ਪਿੰਡ ਹੈ ਚੇਲਾ ਪਿੰਡ ਮੈਂਬਰ ਕੰਟੀਨ ਇਹ ਜਿਹੜੀ ਅੱਜ ਪਿੰਡ ਚੇਲੇ ਵਿੱਚ ਗੋਲੀ ਚੱਲੀ ਸਰਪੰਚਾ ਨੂੰ ਗੋਲੀ ਲੱਗੀ ਕੀ ਹੈ ਸਾਰਾ ਮਸਲਾ ਇਹ ਪੈਲੀ ਪਾਉਣ ਗਏ ਅੱਛਾ ਜੀ ਕਿੰਨੇ ਗੋਲੀਆਂ ਚਲਾਈਆਂ ਜੱਜਜੀਤ ਸਿੰਘ ਕਿੰਨੇ ਜਣਿਆਂ ਨੇ ਗੋਲੀਆਂ ਚਲਾਉਣ ਆਲੇ ਸੀ 10 15 ਬੰਦੇ ਲੈ ਗਏ ਸਰਪੰਚ ਸਾਹਿਬ ਨੂੰ ਗੋਲੀ ਕਿੱਥੇ ਲੱਗੀ ਕੰਨ ਤੇ ਲੱਗੀ ਕੀ ਮੰਗ ਕਰਦੇ ਸੀ ਪ੍ਰਸ਼ਾਸਨ ਮੱਖਵਾ ਦੇ ਭਾਗ ਮਿਲਣ ਨਾਲ ਜਿਹੜੇ ਇਨਸਾਨ ਦੇ ਨਾਲ ਜਿਹੜਾ ਉਹ ਮਤਲਬ ਜਿਹੜੀ ਪਹਿਲੀ ਪਾਉਣ ਗਏ ਸੀ ਉਹ ਪੰਚਾਇਤੀ ਸੀ ਪੰਚਾਇਤੀ ਪੈਲੀ ਤੇ ਸਰਪੰਚ ਸਾਹਿਬ ਨੇ ਕਿੰਨੇ ਕ ਬੰਦੇ ਸੀ ਜਿਹੜੇ ਪਾਉਣ ਗਏ ਸੀ ਪੰਚ ਸਭ ਜਾਨੇ ਇੱਕ ਸਰ ਕੋਈ ਵਾਰਤਾਤ ਹੋਈ ਜਿਹਦੇ ਵਿੱਚ ਚੇਲੇ ਦੇ ਸਰਪੰਚ ਤੇ ਗੋਲੀ ਲੱਗੀ ਆ ਆਫਰਾਪ ਚੀਤ ਸਿੰਘ ਖੁੰਡਰ ਦੇ ਸਰ ਕੀ ਮਸਲਾ ਕੀ ਹੈ ਮਸਲਾ ਹੈਗਾ ਜੀ ਪਿੰਡ ਦੀ ਚਾਰ ਕਿੱਲੇ ਪੰਚਾਇਤੀ ਜ਼ਮੀਨ ਹੈ ਜਦ ਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ ਡਿਗਰੀ ਉਹਨਾਂ ਦੇ ਨਾਂ ਤੇ ਹੋਈ ਆ ਪਿਛਲੇ 796 ਤੋਂ ਬਹੁੰਦੇ ਆ ਰਹੇ ਜਦ ਕਿ ਅੱਜ ਬੀਡੀਪੀ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ ਇਹ ਜਿਹੜੀ ਜਦਾ ਪਾਰਟੀ ਸਰਪੰਚ ਪਾਰਟੀ ਉਹ ਵੀਡੀਓ ਨੇ ਕਿਹਾ ਕਿ ਤੁਹਾਡਾ ਹੱਕ ਬਣਦਾ ਉਹ ਆਪ ਦੀ ਪਹਿਲੀ ਵਾਰ ਆਏ ਸੀਗਾ ਇਹਦਾ ਮੀਨ ਟਾਈਮ ਇਹਨਾਂ ਦੋਨਾਂ ਚਿੱਤਕਰਾਰ ਬਾਜੀ ਹੋਈ ਤੇ ਆਪਸ ਵਿੱਚ ਬੁੜੀ ਚਲਾਈ ਇਸ ਜੱਜਵੀਰਨ ਪਾਰਟੀ ਜਿਹੜੀ ਸਰਪੰਚ ਦੇ ਲੱਗੀ ਹੋਇਆ ਤੇ ਸਰ ਕੋਈ ਅਰੈਸਟ ਵਗੈਰਾ ਹੋਇਆ ਕਿ ਦਾ ਮੌਕੇ ਤੇ ਫਰਾੜਨ ਅਰੈਸਟ ਇੱਕ ਤਾਂ ਇਹਦਾ ਫਾਦਰ ਜੱਜਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ ਪੰਜ ਛੇ ਉਹ ਨੇ ਬਾਕੀ ਇਹਦੇ ਮਗਰ ਲੱਗੇ ਹੋਏ ਨੇ ਜਲਦੀ ਫੜ ਲਵਾਂਗੇ